ਨਹੀਂ ਹੋਵੇਗਾ PSTET 2024 ਦਾ ਪੇਪਰ, ਨਾ ਹੀ ਨੋਟੀਫਿਕੇਸ਼ਨ ਨੂੰ ਦੇਖਣ ਨੂੰ ਮਿਲੇਗਾ। ਕੀ ਤੁਸੀਂ ਇਹ ਸੱਚ ਸੁਣ ਰਹੇ ਹੋ? ਬਿਲਕੁਲ ਸੱਚ ਸੁਣ ਰਹੇ ਹੋ। ਇਸ ਦਾ ਕਾਰਨ ਕੀ ਹੈ? ਸੋ ਇਸ ਦਾ ਸਭ ਤੋਂ ਵੱਡਾ ਕਾਰਨ ਤੁਹਾਨੂੰ ਯੂਨੀਅਨ ਦੱਸ ਰਹੀ ਹੈ ਕਿ ਤੁਹਾਡਾ ਇਸ ਸਾਲ ਐਗਜ਼ਾਮ ਨਹੀਂ ਲਿਆ ਜਾਣਾ। ਬਾਰ-ਬਾਰ ਤੁਹਾਨੂੰ PSTET union ਵੱਲੋਂ ਇਹ ਕਿਹਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਯੂਨੀਅਨ ਵੱਲੋਂ ਇਹ ਲਿਖਿਆ ਗਿਆ ਕਿ ਇਤਿਹਾਸ ਗਵਾਹ ਹੈ, ਅਸੀਂ ਕਦੇ ਡਰੇ ਨਹੀਂ ਸੀ, ਕਿਸ ਮਕਾਮ ਤੇ ਪਹੁੰਚ ਕੇ ਦੱਸਾਂਗੇ ਕਿ ਅਸੀਂ ਸਿਰਫ ਪੜ੍ਹੇ ਹੀ ਸੀ। ਜਦ ਓਵਰਏਜ ਹੋ ਗਏ ਪਛਤਾਇਓ ਨਾ ਕਿ ਅਸੀਂ ਕਦੇ ਲੜੇ ਨਹੀਂ ਸੀ। ਜਦੋਂ ਪੋਸਟਾਂ ਨਿਕਲਣਗੀਆਂ ਇਹ ਸੋਚਾਂਗੇ ਕਿ ਯੂਨੀਅਨ ਨਾਲ ਅਸੀਂ ਖੜ੍ਹੇ ਨਹੀਂ ਸੀ। ਸੋ ਸਾਥੀਓ, ਜਿਵੇਂ ਤੁਹਾਨੂੰ ਕਹਿੰਦੇ ਪਤਾ, ਸਭ ਤੋਂ ਪਹਿਲਾਂ ਜਿਹੜਾ PSTET union ਵੱਲੋਂ 19 ਜੁਲਾਈ ਨੂੰ ਜਿਹੜਾ ਸ਼ੁੱਕਰਵਾਰ ਨੂੰ ਸੰਗਰੂਰ ਵੇਰਕਾ ਪਲਾਂਟ ਵਿਖੇ ਇੱਕ ਧਰਨਾ ਰੱਖਿਆ ਗਿਆ। ਕਿਸ ਵਾਸਤੇ? PSTET ਵਾਸਤੇ। ਸੋ ਸਾਰੇ ਜ਼ਰੂਰ ਪਹੁੰਚੋ, ਇਹ ਨਾ ਹੋਵੇ ਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪੈ ਜਾਏ ਤੇ ਸਮਾਂ ਬੀਤ ਜਾਵੇ। ਸੋ ਇੱਕ ਦਿਨ ਕੱਢੋ ਸਾਰੇ ਸਟੂਡੈਂਟ। ਇਹ ਯੂਨੀਅਨ ਦਾ ਕਹਿਣਾ ਹੈ, ਜੇਕਰ ਤੁਸੀਂ ਐਫਰਟ ਨਹੀਂ ਕੀਤਾ, ਯੂਨੀਅਨ ਦਾ ਸਾਥ ਨਾ ਦਿੱਤਾ, ਇਕੱਠੇ ਨਾ ਹੋਏ, ਤੁਸੀਂ ਰੋਸ ਪ੍ਰਦਰਸ਼ਨ ਸਰਕਾਰ ਦੇ ਵਿਰੁੱਧ PSTET ਦੇ ਨਾ ਕੀਤਾ, ਮੰਗ ਨਾ ਕੀਤੀ, ਤਾਂ ਤੁਹਾਡਾ PSTET ਹੋ ਸਕਦਾ ਨਾ ਹੋਵੇ ਤੇ ਤੁਹਾਡਾ PSTET ਇਸ ਸਾਲ ਦੇ ਐਂਡ ਤੋਂ ਵੀ ਅਗਲੇ ਸਾਲ 'ਚ ਜਾ ਸਕਦਾ। ਸੋ ਇਸ ਲਈ ਕੋਸ਼ਿਸ਼ ਕਰੋ, ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਓ। ਬਾਕੀ ਤੁਸੀਂ ਇਹ ਯੂਨੀਅਨ ਦੇ ਜਿਹੜੇ ਮੈਂਬਰ ਹੈਗੇ, ਇਹਨਾਂ ਦਾ ਦੇਖ ਸਕਦੇ ਹੋ। ਸੂਬਾ ਪ੍ਰਧਾਨ ਸੋਨੂ ਕੰਬੋਜ ਦਾ ਨੰਬਰ ਹੈਗਾ, ਉਪ ਪ੍ਰਧਾਨ ਪ੍ਰਵੀਨ ਕੰਬੋਜ ਹੈਗਾ, ਉਪ ਪ੍ਰਧਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ ਜਿਹੜਾ ਸਤਨਾਮ ਮੁਕਤਸਰ ਤੋਂ ਹੈਗੇ ਆ। ਉਸ ਤੋਂ ਬਾਅਦ ਸੂਬਾ ਸਕੱਤਰ ਰਾਹੁਲ ਕੰਬੋਜ ਹੈਗੇ ਆ, ਸੂਬਾ ਖਜ਼ਾਨਚੀ ਤੁਸੀਂ ਦੇਖ ਸਕਦੇ ਹੋ। ਸੋ ਇਸ ਤੋਂ ਇਲਾਵਾ ਜੇਕਰ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ, ਪੋਜ਼ਿਟਿਵ ਸੋਚੋ, ਪਰ ਜੇ ਤੁਸੀਂ ਯੂਨੀਅਨ ਦਾ ਸਾਥ ਨਹੀਂ ਦਿਓ ਫਿਰ ਤਾਂ ਇਹ 100% ਸ਼ੋਰ ਹੈ ਕਿ ਪੇਪਰ ਨਹੀਂ ਹੋਵੇਗਾ, ਪਰ ਸਾਥ ਦਿਓਗੇ ਤਾਂ ਪੇਪਰ ਹੋਵੇਗਾ। ਤਿਆਰੀ ਕਰੋ ਆਪਣੇ ਚੈਨਲ ਤੇ ਬਿਲਕੁਲ ਫ੍ਰੀ 'ਚ, ਤਿਆਰੀ ਨਾ ਛੱਡੋ। ਬਹੁਤ ਸਾਰੇ ਇਹ ਸੋਚ ਲੈਣਗੇ ਵੀ ਜੇ ਸਰ ਨੇ ਬੋਲਤਾ ਵੀ ਨਹੀਂ ਹੋਵੇਗਾ ਜਾਂ ਯੂਨੀਅਨ ਬੋਲਦੀ ਹੈ ਨਹੀਂ ਹੋਵੇਗਾ। ਦੇਖੋ, ਗੱਲ ਸਹੀ ਹੈ ਵੀ ਨਹੀਂ ਹੋਵੇਗਾ, ਕਿਉਂਕਿ ਜੇ ਅਸੀਂ ਘਰਾਂ ਚੋਂ ਬਾਹਰ ਨਾ ਨਿਕਲੇ ਫਿਰ ਨਹੀਂ ਹੋਏਗਾ। ਜੇ ਅਸੀਂ ਘਰਾਂ ਚੋਂ ਬਾਹਰ ਨਿਕਲੇ ਤਾਂ ਫਿਰ ਇੱਕ ਦਿਨ 'ਚ ਕੀ, ਅੱਧੇ ਦਿਨ 'ਚ ਹੀ ਹੋ ਜਾਏਗਾ। ਸੋ ਇਸ ਲਈ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਸੀਂ PSTET ਵਾਸਤੇ ਜਿਹੜਾ ਐਫਰਟ ਕਰੋਗੇ, ਯੂਨੀਅਨ ਦਾ ਸਾਥ ਦਿਓਗੇ, ਤੁਹਾਡਾ ਨੋਟੀਫਿਕੇਸ਼ਨ ਜਲਦੀ ਆਏਗਾ। ਆਪਣੇ ਚੈਨਲ ਉੱਪਰ ਡੇਲੀ SST ਦੀ ਕਲਾਸ 2 ਵਜੇ ਲਾਈਵ ਹੁੰਦੀ ਹੈ ਇੱਕ, ਹੁਣ ਦੁਬਾਰਾ ਕਲਾਸਾਂ ਚੱਲੀਆਂ, 5:30 CDP ਦੀ ਕਲਾਸ ਹੁੰਦੀ ਹੈ। ਫੋਲੋ ਕਰੋ ਉਹਨਾਂ ਕਲਾਸਾਂ ਨੂੰ, PSTET ਦੀ ਤਿਆਰੀ ਵੀ ਨਾਲ ਦੀ ਨਾਲ ਕਰਦੇ ਰਹੋ। ਸੋ ਇਸ ਇਨਫੋਰਮੇਸ਼ਨ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।